ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਇੱਕ ਵਿਦਿਆਰਥੀ ਆਪਣੇ ਗੁਰੂ ਕੋਲ ਗਿਆ। ਗੁਰੂ ਨੂੰ ਜਾ ਕੇ ਬੇਨਤੀ ਕਰਦਾ, ਕਹਿੰਦਾ ਜੀ ਜੋ ਕੁਝ ਤੁਸੀਂ ਮੈਨੂੰ ਸਿਖਾਉਂਦੇ ਹੋ ਮੇਰੇ ਤੋਂ ਨਹੀਂ ਹੁੰਦਾ ਪਿਆ, ਮੈਂ ਬਹੁਤ ਕੋਸ਼ਿਸ਼ਾਂ ਕਰਦਾ ਪਰ ਮੈਂ ਹਾਰ ਜਾਂਦਾ ਹਾਂ। ਅੱਗੋਂ ਗੁਰੂ ਬਹੁਤ ਸਿਆਣਾ ਸੀ, ਉਹ ਕਹਿੰਦਾ ਪੁੱਤਰ ਕੋਈ ਗੱਲ ਨਹੀਂ, ਤੂੰ ਕੋਸ਼ਿਸ਼ ਕਰਨੀ ਨਾ ਛੱਡੀਂ, ਕਿਉਂਕਿ ਕੋਸ਼ਿਸ਼ ਕਰਨ ਵਾਲਿਆਂ ਦੀ ਹੀ ਇਸ ਸੰਸਾਰ ਦੇ ਵਿੱਚ ਪ੍ਰਸਿੱਧੀ ਹੁੰਦੀ ਹੈ। ਕੋਸ਼ਿਸ਼ ਕਰਨ ਵਾਲੇ ਹੀ ਇਸ ਸੰਸਾਰ ਵਿੱਚ ਅਮਰ ਹੋਏ ਨੇ, ਜਿਨ੍ਹਾਂ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਦੁਨੀਆ ਜਾਣਦੀ ਨਹੀਂ ਹੈ। ਉਹਨੇ ਸਿੱਖਿਆਰਥੀ ਨੇ ਕਿਹਾ ਜੀ ਕੋਸ਼ਿਸ਼ ਕਰਨ ਵਾਲੇ ਵੀ ਅਮਰ ਹੋ ਜਾਂਦੇ ਆ, ਇਹ ਕਿਵੇਂ ਹੋ ਸਕਦਾ, ਮੈਂ ਤਾਂ ਅਜੇ ਤੱਕ ਸੁਣਿਆ ਨਹੀਂ। ਉਹਨੇ ਉਦਾਹਰਨ ਦਿੱਤੀ, ਕਹਿੰਦੇ ਤੈਨੂੰ ਪਤਾ ਆ ਜਦੋਂ ਸ਼੍ਰੀ ਰਾਮਚੰਦਰ ਜੀ ਨੇ ਸ਼੍ਰੀਲੰਕਾ ਜਾਣਾ ਸੀਗਾ, ਕਹਿੰਦੇ ਉਸ ਵੇਲੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਪਤਾ ਸੀ ਵੀ ਅਸੀਂ ਸਮੁੰਦਰ ਪਾਰ ਕਰਨਾ ਆ, ਪਰ ਸਮੁੰਦਰ ਪਾਰ ਕਰਨ ਵਾਸਤੇ ਸਾਨੂੰ ਪੁਲ ਦਾ ਸਹਾਰਾ ਚਾਹੀਦਾ ਆ, ਪਰ ਸਾਰੇ ਡਾਵਾਂਡੋਲ ਸਨ। ਕਹਿੰਦੇ ਜਦੋਂ ਇਸ ਨਾਰਾਜ਼ ਫੌਜ ਨੂੰ ਇੱਕ ਗਲਹਿਰੀ ਨੇ ਵੇਖਿਆ, ਗਲਹਿਰੀ ਨੇ ਕੀ ਕੀਤਾ ਕਿ ਉਹ ਦਰਖਤ ਤੋਂ ਉਤਰੀ, ਪਾਣੀ ਦੇ ਵਿੱਚ ਗਈ, ਥੋੜ੍ਹਾ ਜਿਹਾ ਪਾਣੀ ਦੇ ਵਿੱਚੋਂ ਗਿੱਲਾ ਹੋ ਕੇ ਫਿਰ ਜ਼ਮੀਨ 'ਤੇ ਰੇਤਾ 'ਤੇ ਆਣ ਕੇ ਲਿਟ ਕੇ ਫਿਰ ਪਾਣੀ ਦੇ ਵਿੱਚ ਜਾਵੇ। ਕਹਿੰਦੇ ਜਦੋਂ ਗਲਹਿਰੀ ਵਾਰ-ਵਾਰ ਅਜਿਹਾ ਕਰੇ ਤੇ ਕਿਸੇ ਸਿਪਾਹੀ ਨੇ ਪੁੱਛ ਲਿਆ ਕਿ ਗਲਹਿਰੀ ਤੂੰ ਇਹ ਕੀ ਕਰਦੀ ਪਈ? ਉਹ ਕਹਿੰਦੀ ਮੈਂ ਸਮੁੰਦਰ ਨੂੰ ਪੂਰਦੀ ਪਈ ਹਾਂ। ਉਹ ਹੱਸ ਪਏ, ਕਹਿਣ ਲੱਗੇ ਲੈ ਐਦਾਂ ਵੀ ਕਦੇ ਸਮੁੰਦਰ ਪੂਰਿਆ ਜਾ ਸਕਦਾ ਤੇਰੀ ਇੰਨੀ ਕੁ ਕੋਸ਼ਿਸ਼ ਨਾਲ? ਉਹ ਕਹਿੰਦੀ ਨਹੀਂ ਪੂਰਿਆ ਜਾਏਗਾ ਪੂਰਾ, ਪਰ ਜਿੰਨਾ ਕੁ ਮੈਨੂੰ ਚਾਹੀਦਾ ਮੈਂ ਓਨਾ ਤਾਂ ਪੂਰ ਸਕਦੀ ਹਾਂ। ਕਹਿੰਦੇ ਇਸ ਗੱਲ ਤੇ ਉਹ ਸਾਰੀ ਫੌਜ ਨੂੰ ਆਪਣੇ ਆਪ ਤੇ ਬੜੀ ਸ਼ਰਮ ਆਈ ਵੀ ਇੱਕ ਨਿੱਕਾ ਜਿਹਾ ਜਾਨਵਰ ਹੋ ਕੇ ਇੰਨਾ ਕੁਝ ਕਰ ਸਕਦਾ ਹੈ, ਅਸੀਂ ਨਹੀਂ ਕਰ ਸਕਦੇ। ਕਹਿੰਦੇ ਫਿਰ ਉਹਨਾਂ ਨੇ ਹਿੰਮਤ ਮਾਰੀ ਤੇ ਉਸ ਹਿੰਮਤ ਦੇ ਵਿੱਚੋਂ ਫਿਰ ਉਹਨਾਂ ਨੇ ਪੁਲ ਤਿਆਰ ਕੀਤਾ, ਜਿਹਦੇ ਕਰਕੇ ਉਹ ਸ਼੍ਰੀਲੰਕਾ ਗਏ। ਇਸ ਗੱਲ ਨੂੰ ਸਮਝ ਲਈਏ, ਵਿਚਾਰ ਲਈਏ ਬੜੇ ਸੌਖੇ ਤੇ ਸੁਖੈਨ ਤਰੀਕੇ ਨਾਲ, ਹਿੰਮਤ ਕਰਨ ਵਾਲੇ ਇਸ ਸੰਸਾਰ ਦੇ ਵਿੱਚ ਅਮਰ ਹੁੰਦੇ ਨੇ। ਅੱਜ ਵੀ ਹਿੰਦੂ ਮਿਥਿਹਾਸ ਦੇ ਵਿੱਚ ਉਹ ਲੋਕ ਉਸ ਗਲਹਿਰੀ ਨੂੰ ਬਹੁਤ ਅਦਬ ਸਤਿਕਾਰ ਦਿੰਦੇ ਨੇ। ਜਿੰਨਾ ਚਿਰ ਸ਼੍ਰੀ ਰਾਮਚੰਦਰ ਦਾ ਜ਼ਿਕਰ ਰਹੇਗਾ, ਜਿੰਨਾ ਚਿਰ ਇਹ ਪੁਲ ਬਣਾਉਣ ਦੀ ਘਟਨਾ ਯਾਦ ਲੋਕਾਂ ਦੇ ਦਿਲਾਂ ਮਨਾਂ ਵਿੱਚ ਰਹੇਗੀ, ਓਨਾ ਚਿਰ ਉਹ ਗਲਹਿਰੀ ਨੂੰ ਜ਼ਰੂਰ ਯਾਦ ਕੀਤਾ ਜਾਏਗਾ। ਕੋਸ਼ਿਸ਼ ਕਰਨ ਵਾਲਿਆਂ ਨੂੰ ਦੁਨੀਆ ਇਸ ਸੰਸਾਰ ਵਿੱਚ ਜ਼ਰੂਰ ਯਾਦ ਰੱਖਦੀ ਹੈ ਤੇ ਕੋਸ਼ਿਸ਼ ਕਰਨ ਵਾਲੇ ਹੀ ਮਹਾਨ ਹੁੰਦੇ ਨੇ।